ਵੱਲੋਂ ਯੁੱਧ ਨਸ਼ਾ ਵਿਰੁੱਧ ਦੀ ਜਿਹੜੀ ਸ਼ੁਰੂਆਤ 1 ਮਾਰਚ 2025 ਤੋਂ ਕੀਤੀ ਗਈ ਸੀ, ਉਹਦੇ ਬਾਅਦ ਲਗਾਤਾਰ ਹੀ ਜਿਹੜਾ ਪੰਜਾਬ ਪੁਲਿਸ ਵੱਲੋਂ ਲੋਕਾਂ ਦੇ ਸਹਿਯੋਗ ਨਾਲ ਨਸ਼ਾ ਦੇ ਖਿਲਾਫ ਵੱਡੇ ਪੱਧਰ ਤੇ ਜਿਹੜਾ ਜੰਗ ਦੀ ਸ਼ੁਰੂਆਤ ਕੀਤੀ ਗਈ ਹੈ, ਜਿਹਦੇ ਵਿੱਚ ਸਾਨੂੰ ਕਾਫੀ ਵੱਡੀ ਕਾਮਯਾਬੀ ਮਿਲੀ ਹੈ। ਤੇ ਹੁਣ ਸਰਕਾਰ ਦਾ ਜਿਹੜਾ ਫੋਕਸ ਹੈਗਾ ਹੈ, ਉਹ ਇੱਕ ਜਦੋਂ ਹੈਗਾ ਕਿ ਜਿਹੜੇ ਨਸ਼ਾ ਵੇਚਦੇ ਹੈ ਉਹਨਾਂ ਤੇ ਕਾਰਵਾਈ ਕਰੀਏ ਤੇ ਦੂਜੇ ਜਿਹੜੇ ਬੱਚੇ ਨਸ਼ੇ ਦੇ ਦਲਦਲਾਂ ਦੇ ਵਿੱਚ ਫਸੇ ਹੋਏ ਆ, ਉਹਨਾਂ ਨੂੰ ਕੱਢ ਕੇ ਡੀ ਐਡਿਕਸ਼ਨ ਕਰਾ ਕੇ ਉਹਨਾਂ ਨੂੰ ਸਹੀ ਰਾਹ ਜਿਹੜੀ ਉਹਨਾਂ ਨੂੰ ਮੂਲ ਜਿਹੜੀ ਧਾਰਾ ਹੈਗੀ ਆ ਉਹਦੇ ਵਿੱਚ ਸ਼ਾਮਿਲ ਕਰਕੇ ਉਹਨਾਂ ਨੂੰ ਚੰਗਾ ਰੋਜ਼ਗਾਰ ਦੇਣ ਦੀ ਵੀ ਹੈਗੀ ਹੈ। ਉਹਦੇ ਸਬੰਧ ਦੇ ਵਿੱਚ ਜਿਹੜੀ ਲਗਾਤਾਰ ਕਾਰਵਾਈ ਚੱਲ ਰਹੀ ਹੈ ਤੇ ਅੱਜ ਕਪੂਰਥਲਾ ਦੇ ਵਿੱਚ ਇੱਕ ਸਾਈਕਲੋਥੌਨ ਦਾ ਜਿਹੜਾ ਆਯੋਜਨ ਕੀਤਾ ਗਿਆ ਹੈ। ਸਾਈਕਲੋਥੌਨ ਦਾ ਮਤਲਬ ਇੱਕ ਤਾਂ ਬੱਚਿਆਂ ਦੇ ਵਿੱਚ, ਲੋਕਾਂ ਦੇ ਵਿੱਚ ਨਸ਼ਿਆਂ ਵਿਰੁੱਧ ਜਾਗਰੂਕਤਾ ਫੈਲਾਉਣ ਲਈ ਹੈਗਾ ਹੈ। ਦੂਜਾ ਇੱਕ ਤੰਦਰੁਸਤ ਪੰਜਾਬ ਦਾ ਜਿਹੜਾ ਸੁਪਨਾ ਹੈਗਾ ਹੈ, ਉਹ ਇੱਕ ਚੰਗੇ ਜਿਹੜੀ ਤੰਦਰੁਸਤੀ ਸੰਬੰਧੀ ਵਰਜਿਸ਼ ਕਰਨਾ, ਹੋਰ ਜਿਹੜੀ ਫਿਜ਼ੀਕਲ ਐਕਟੀਵਿਟੀਜ਼ ਨਾਲ ਇੱਕ ਚੰਗੀ ਸਿਹਤ ਦਾ ਜਿਹੜਾ ਮਾਲਿਕ ਬਣਨਾ, ਉਹ ਵੀ ਹੈਗਾ ਹੈ। ਤੀਜਾ, ਕਪੂਰਥਲਾ ਇੱਕ ਸ਼ਹਿਰ ਜਿਹੜਾ ਮਹਿਲਾਂ ਦਾ ਸ਼ਹਿਰ ਹੈ ਤੇ ਕਪੂਰਥਲਾ ਦੇ ਵਿੱਚ ਜਿੰਨੇ ਵੀ ਪੈਲੇਸਿਸ ਹੈ, ਇਹ ਸਾਈਕਲੋਥੌਨ ਉੱਥੋਂ ਗਈ ਹੈਗੀ ਹੈ। ਉਹ ਪੈਲੇਸਿਸ ਦਾ ਜਿਹੜਾ ਵਿਰਾਸਤ ਹੈਗੀ ਹੈ, ਉਹਦੀ ਹਿਸਟਰੀ ਹੈ, ਉਹ ਵੀ ਲੋਕਾਂ ਨੂੰ ਦੱਸੀ ਗਈ ਹੈ ਔਰ ਸਾਡੀ ਵਿਰਾਸਤ ਸੰਬੰਧੀ ਲੋਕਾਂ ਨੂੰ ਜਿਹੜੀ ਜਾਣਕਾਰੀ ਵੀ ਦਿੱਤੀ ਗਈ ਹੈ। ਮੈਨੂੰ ਲੱਗਦਾ ਇਹ ਤਾਂ ਜਿਹੜੀ